ਤੂੰ ਵੇਖੀ ਚੱਲ, ਇਹ ਟੀਵੀ ਮੈਂ ਵੇਖਿਆ, ਤੈਨੂੰ ਕੀ ਦਿੱਕਤ ਨਹੀਂ?
ਚੁੱਪ ਕਰ।
ਦੇਖੀ ਚੱਲ।
ਬਲੌਗ ਲਾ ਦੇ ਫਿਰ, ਜਿਹੜਾ ਕਹਿੰਦੀਆਂ ਇਹ ਲਾ ਦੇ, ਉਹ ਲਾ ਦੇ।
ਨਹੀਂ, ਮੈਂ ਤਾਂ ਜਾਣੀ ਹੁਣ।
ਨਹੀਂ ਡੈਡੀ।
ਇਹ ਮਹਿਲਾ ਵੇਖਦਾ ਮਾਂ ਬਾਪ ਤੂੰ ਟੀਵੀ ਦੇਖੀ ਜਾ, ਮੈਂ ਮੇਰੇ ਕੋਲ ਬੈਠੀ ਪਾਲੇ ਮਾਰਦੀ, ਗੱਲ ਨਹੀਂ, ਕੋਈ ਬਾਤ ਨਹੀਂ।
ਉਹਨੂੰ ਤੈਨੂੰ ਪੈ ਲੈਣ ਦੇ ਫਿਰ।
ਉਹ ਕਿ ਮੈਨੂੰ ਪਾਏ, ਮੈਂ ਮਰ ਨਹੀਂ ਪਾਲੇ। ਤੂੰ ਵੇਖੀ ਜਾ, ਤੈਨੂੰ ਕਿਹੜਾ ਕਹਿੰਦੇ ਕੁਛ? ਇਹ ਤਾਂ ਮੇਲਾ ਦੇਖੀ ਜਾਂਦੇ, ਦੇਖੀ ਜਾਂਦੇ ਨਾ। ਜਿਵੇਂ
ਆ ਕੀ ਲਾਈ ਹੋਰ ਲਾ ਨੂਰ ਕੁਛ।
ਡੈਡੀ।
ਦਾਦੀ ਨੇ ਉੱਠ ਜਾਣਾ ਫਿਰ ਮੁੜ ਕੇ।
ਮੈਂ ਤਾਂ ਜਾਣੀ ਬਸ।
ਗਗਨ ਕੀ ਕਰੀ ਜਾਂਦੀ ਹੈ?
ਚੁੱਪ।
ਇੰਟਰਵਿਊ ਸੁਣਦੀ ਆ।
ਕਿਹੜੇ ਦੀ?
ਪੋਡਕਾਸਟ ਆ।
ਤੈਨੂੰ ਮੈਂ ਕਿਹਾ ਸੀ ਨੂਰ ਬਲੌਗ ਲਾ ਦੇ ਕਿਸੇ ਦਾ।
ਡੈਡੀ ਨੂੰ ਦੇਖ ਲੈਣ ਦਿਓ।
ਇਹ ਕੀ ਲਾਈ ਬੈਠਾ ਤੂੰ?
ਐ ਕਾਕੇ ਮਾਕੇ ਚ ਲਾਈ ਬੈਠਾ।
ਚੁੱਪ।
ਅੱਜ ਠੰਡ ਘੱਟ ਨਹੀਂ ਗਈ ਅੱਗੇ ਨਾਲੋਂ
ਪਤਾ ਨਹੀਂ।
ਠੰਡ ਤਾਂ ਦਿਨ ਲੱਗ ਗਿਆ ਅੱਜ,
ਕਿ ਮੈਨੂੰ ਲੱਗਦੀ ਆ? ਦੱਸ।
ਦਿਨ ਲੱਗ ਗਿਆ ਅੱਜ। ਹੋਰ ਕੀ।
ਫਿਰ ਬਲੌਗ ਲਾ ਦੇ ਇਹਨਾਂ ਨੂੰ, ਨਹੀਂ ਹੁਣੇ ਉੱਠ ਜਾਣਾ ਦਾਦੀ ਨੇ। 24 ਘੰਟੇ ਹੀ ਦੇਖੀ ਜਾਂਦਾ।
ਨਹੀਂ ਉੱਠਦੀ।
ਫਿਰ ਮੈਂ ਬੰਦ ਕਰ ਦਿੰਦਾ ਫਿਰ, ਨਹੀਂ ਜੇ ਨਹੀਂ ਲਾਉਣਾ ਤਾਂ ਕੁਛ।
ਮੈਂ ਹੁਣ ਜ਼ਰੂਰ ਪਾਲੇ ਮਾਰਦਾ ਨਾ ਗੱਲ ਨਾ ਕੋਈ ਬਾਤ।
ਚੁੱਪ।
ਫਿਰ ਐਸੀ ਫਿਰ ਕੀ ਦੇਖੇਗਾ ਤੂੰ? ਇਕੱਲੇ ਦੇਖਣ ਵਾਲਾ ਇਸ ਘਰੇ?
ਹਾਂ, ਮੈਂ ਬੈਠੀ ਝਾਕੀ ਜਾਨੀ ਕਾਰਟੂਨ ਲਾ ਦੇ।
ਚੁੱਪ।
ਚੁੱਪ ਕਿਉਂ ਕਰਨਾ?
ਚੁੱਪ ਕਿਉਂ ਕਰੇ ਬਈ ਉਹ ਦੱਸ।
ਉਹ ਮੋਬਾਈਲਾਂ ਦੇਖੀ ਤੂੰ ਕਾਰਟੂਨ ਦੇਖੀ, ਮੈਂ ਬੈਠੀ ਝਾਕੀ ਜਾਂਦੀ ਲਾ। ਮੈਂ ਤਾਂ ਜਾਨੀ ਆ ਭਰਾਵਾ, ਮੈਨੂੰ ਜਾ ਕੇ ਨੀਂਦ ਖਰਾਬ ਕਰੀ ਜਾਣੀ ਐਵੇਂ, ਗੱਲ ਨਹੀਂ ਕੋਈ ਬਾਤ ਨਹੀਂ।
ਨੂਰ,
ਹੁਣ ਦੇਖ ਲੈਣ ਦਿਓ।
ਜੇ ਤੈਨੂੰ ਕਹਿੰਦਾ ਕਹਿੰਦਾ ਕੋਈ ਦੇਖ ਨਾ ਦੇਖ, ਦੇਖ ਲਾ।
ਇਹ ਕੀ ਆ, ਸਾਨੂੰ ਤਾਂ ਲੱਗਦੀ ਨੀ ਗੀ।
ਨਹੀਂ ਬੋਲਦੇ ਨਹੀਂ, ਉਹ ਕਰਦੇ ਕਰਦੇ
ਲੋਹੜੀ ਤੇ ਜਾ ਵੜਾ ਬਾਹਰ ਜਾ, ਲੋਹੜੀ ਲੱਗੀ ਬਿੰਦਰ ਕੇ।
ਨਹੀਂ
ਅਗਲਾ ਹੀ ਆ। ਦੁੱਧ ਪੀ ਲਿਆ ਤੁਸੀਂ? ਦੁੱਧ ਫੜਾ ਫਿਰ, ਮੈਂ ਤਾਂ ਪੈਣੀ ਚਾਹ।
ਦੁੱਧ ਪੀ ਲਿਆ ਇਹਨੇ ਤਾਂ। ਗਗਨ ਨੇ ਪੀਤਾ ਨੀ ਦੁੱਧ ਤੂੰ?
ਨੂਰ ਨੇ ਪੀਣਾ ਹਜੇ।
ਨੂਰ ਨੇ ਪੀਤਾ ਲਿਆ ਕਿ ਨਹੀਂ ਪੀਤਾ ਹਲੇ?
ਪੀਣਾ ਨੂਰ ਨੇ।
ਨੂਰ ਦੁੱਧ ਪੀ ਲਿਆ ਕਿ ਨਹੀਂ ਓਏ?
ਤੈਨੂੰ।
ਗਗਨ ਆ ਜਾ।
ਜਾ ਬਈ ਭੈਣੇ।
ਦੁੱਧ ਲੈ ਕੇ ਪੀਣਾ ਜਾਂ ਥੋੜਾ ਦੁੱਧ ਲਿਆ ਦਿੰਦੀ ਆ ਘੱਟ।
ਨਾ ਬਈ। ਨਹੀਂ ਬਈ, ਆਪਾਂ ਨਹੀਂ ਪੀਣਾ ਗਾ ਦੁੱਧ।
ਦੁੱਧ ਪੀ ਲਓ, ਨੀਂਦ ਆ ਜੂਗੀ।
ਹੁਣ ਦੁੱਧ ਲੈਣ ਚੱਲੀ ਤੂੰ?
ਹਾਂ।
ਹੋਰ ਦੁੱਧ ਲੈਣ ਜਾਂਦੀ। ਨੂਰੇ ਨੇ ਪੀਣਾ ਨਾ ਹਜੇ, ਨੂਰ ਸਿੰਘ ਨੇ।
ਇਹ ਬੰਦੂ ਨੂੰ ਕਹਿਣਾ ਫਿਰ ਮੈਂ ਸੇਬ ਖਾਣਾ, ਇਹਦਾ ਕੀ ਪਤਾ ਕੀ ਕਹਿਣਾ ਇਹਨੇ।
ਇਹਦੀ ਭੁੱਖ ਲੱਗੀ ਵੀ ਚੀਜ਼ ਤਾਂ ਮੰਗਣੀ ਜਵਾਕ ਨੇ ਕੋਈ ਨਾ ਕੋਈ।
ਇੱਕ ਕਾਰਟੂਨ ਵਾਲੇ ਦੇਖਦਾ ਇਹ। ਮੈਡਮ ਨੂੰ ਦੱਸ ਕੇ ਆਉਣਾ ਇਹਦੀ ਨੂੰ। ਹੈਂ ਓਏ, ਤੇਰੀ ਮੈਡਮ ਨੂੰ ਦੱਸ ਕੇ ਆਉਣਾ ਮੈਂ ਕੋਈ, ਭਾਈ ਕਾਰਟੂਨ ਵਾਲੇ ਵੇਂਦਾ, ਤੁਸੀਂ ਕਿਹਾ ਨਹੀਂ ਕਿਹਾ ਕਰੋ ਇਹਨੂੰ, ਕਾਰਟੂਨ ਨਾ ਦੇਖੇ ਜਿਹੜਾ ਇਹ।
ਟੀਵੀ ਵਾਲਾ ਵੇਂਦਾ ਇਹ।
ਹੈ ਨੂਰ? ਹੁਣ ਚੁੱਪ ਕਰਿਆ ਬੈਠਾ, ਬੋਲਦਾ ਨਹੀਂ ਹੁਣ, ਹਨਾ? ਇਹਨਾਂ ਅਗਲੇ ਚੈਨਲ ਨਾ ਚੇਂਜ ਕਰ ਦੇਣ।
ਬੰਦ ਕਰ, ਟੀਵੀ ਬੰਦ ਕਰ ਦੇ, ਲਾਜ ਪਾ ਦੂ ਰੌਲਾ ਬਥੇਰਾ।
ਗੱਲ ਇਹੀ ਆ, ਮੈਨੂੰ ਪਤਾ ਲੱਗ ਗਿਆ। ਬੰਦ ਕਰਾਂ ਫਿਰ ਮੈਂ ਉੱਠ ਕੇ? ਇੱਧਰ ਵੇਖ,
ਬੋਲਦੇ ਮਸਾਂ ਹੌਲੀ ਹੌਲੀ।
ਇੱਧਰ ਵੇਖ ਓਏ।
ਨਹੀਂ।
ਕੀ ਹੈ ਕੀ ਇਹਦੇ ਚ? ਲੈ, ਇਹ ਜਿਹਾ ਕੀ ਖਾਸੀਅਤ ਹੈ ਇਹਦੇ ਚ? ਲੈ, ਚੀਕਾਂ ਜਿਹੀਆਂ ਮਾਰੀ ਜਾਂਦੇ ਉਹ।
ਆ ਲੈ ਦੁੱਧ ਉਹਨਾਂ ਤੋਂ ਪਾ ਦੋਨੇ।
ਧਿਆਨ ਤੇਰਾ ਉਧਰ, ਅੱਖਾਂ ਦੁੱਧ ਥੱਲੇ, ਭਾਵੇਂ ਮੱਖੀ ਹੋਵੇ ਦੁੱਧ 'ਚ। ਅੱਖਾਂ ਦੁੱਧ ਵੇਖ ਲੈ, ਵਿੱਚ ਤਾਂ ਨਹੀਂ ਕੁਛ ਦੁੱਧ ਦੇ। ਤੂੰ ਵੀ ਪੀ ਲੈਂਦੀ ਹੋਵੇਗਾ ਨਾ। ਇਹਨੂੰ ਭਾਵੇਂ ਟੀਵੀ ਮੂਹਰੇ ਸਾਰਾ ਦਿਨ ਬਿਠਾਈ ਰੱਖਣਾ ਹੀ ਬੈਠਾ ਰਹੂਗਾ ਇਹ, ਜਾਂ ਮੋਬਾਇਲ ਦੇ ਕੇ।
ਹਲ ਮਾਇਆ ਮੂੰ।
ਯਾ।
ਉਹ ਮੈਂ ਉਹਦੇ ਉਹਨਾਂ ਨੂੰ ਕਰਦਾ ਜਿਵੇਂ ਉਹ ਨਹੀਂ ਕਰਦੇ ਵਿੱਚ। ਕਾਰਟੂਨਾਂ ਵਾਂਗੂ ਕਰਦਾ ਵਾ, ਉਹਨਾਂ ਦੀ ਰੀਸ ਕਰਦਾ ਵਾ ਕਾਰਟੂਨਾਂ ਦੀ। ਗੁੱਡ ਨਾਈਟ ਕਰਦੇ, ਦਾਦੀ ਚੱਲੀ ਆ ਆਪਣੇ ਰੂਮ 'ਚ।
ਅੱਜ ਮਾਇਆ ਮੂੰ ਠੋਕਰ ਲਵਾਉਣ ਤੂੰ
ਛੱਡ।
ਐ।
ਨਹੀਂ ਐਡੀ ਛੇਤੀ ਨਾ ਠੋਕਰ ਲਵਾਏ।
ਪੁੱਠੇ ਕੰਮ ਕਰ।
ਲਵਾ ਤਾਂ ਲਈ ਮੈਨੂੰ ਪਤਾ।
ਪੈਣਾ ਪੁੱਤ ਹੁਣ ਮੈਂ।
ਬੈ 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 ਬੈ।
ਠੰਡ ਆ। ਲਾ ਉਹਨੂੰ ਦੱਸ, ਮੈਂ ਬਹੁਤ ਸੁੱਤੀ ਖਾ ਜਾਂਦੀ।
ਬੈਠਦੀ ਆ ਫਿਰ ਨਹੀਂ।
ਇਹਦੇ ਗੱਲਾਂ ਕੱਢ ਲੈ ਤੂੰ।
ਬਹਿ ਬਹਿ ਕੇ ਵੇਖ। ਤੂੰ ਗੁੱਡ ਨਾਈਟ ਕਹਿ ਦੇ ਉਹਨੂੰ। ਚੰਗਾ ਦਾਦੀ, ਕੱਲ ਨੂੰ ਮਿਲਾਂਗੇ ਕਹਿ।
ਭੁੱਖਾ ਮਾਰਿਆ।
ਹਾਏ ਹਾਏ, ਉਹ ਬੱਚਾ ਆ ਗਿਆ।
ਡੈਡੀ ਕਿਹਨੂੰ ਮਾਰੀ ਆ? ਮੈਡਮ ਨੂੰ।
ਤੇ ਬੈਠ।
ਕੀ ਕਰਦੀ ਹੋ?
ਬੈਠ ਆਪਣੀ ਸੀਟ ਤੇ ਬੈਠ।
ਪਹਿਲਾਂ ਦੱਸੋ।
ਲਓ।
ਕੀ ਕਰਨੀ ਹੈ?
ਬੈਠ ਆਪਣੀ ਸੀਟ ਤੇ ਬੈਠੋ। ਭੂਤਾਂ ਤੋਂ ਭੂਤਾਂ ਨੂੰ ਵੇਖੀ ਜਾਂਦਾ ਨਾ, ਭੂਤਾਂ ਨੂੰ ਕਰੀ ਜਾਂਦਾ ਰਹਿੰਦਾ ਵਾ।
ਚੰਗਾ ਨੂਰ।
ਡੈਡੀ ਕਿਉਂ ਆ?
ਨੂਰੀ।
ਕਿਉਂ ਪੜੀ ਜਾਂਦੇ ਆ? ਦਾਦੀ ਚੁੱਪ ਕਰਕੇ ਬਹਿ। ਡੈਡੀ ਕਿਉਂ?
ਕੀ ਕਰਾਂ?
ਬੰਦ ਕਰ ਦੋ।
ਕੀ ਬੰਦ ਕਰ ਦੇ?
ਉਹਨਾਂ ਨੇ ਨਿੱਕੇ ਸਿੱਧੂ ਦੀ ਹਨਾ ਲੋਹੜੀ ਮਨਾਈ ਆ।
ਅੱਛਾ।
ਮਨਾਉਣਗੇ ਉਹਨਾਂ ਨੇ ਲੋਹੜੀ ਤਾਂ।
ਅੱਜ ਫੇਰ ਲੋਹੜੀ।
ਕਿਆ?
ਕੰਜਰ ਤਾਂ ਹੋ ਗਏ।
ਪਹਿਲੀ ਲੋਹੜੀ ਉਹਦੀ।
ਅੱਜ ਵੰਡੀ ਹੈ।
ਆਹ ਲੋਹੜੀ ਦੇਖ ਲਾ, ਉਹਦੇ ਲੋਹੜੀ ਵੰਡੀ ਉਧਰ ਸਿੱਧੂ ਮੂਸੇ ਵਾਲੇ ਦੀ।
ਡੈਡੀ ਆਹ ਕਿਉਂ ਕਰੀ ਜਾਂਦੇ ਹੋ?
ਕਿੱਡਾ ਕੋ ਛੋਟਾ ਹੀ ਹੈ।
ਆਹ
ਕਿਹੜਾ ਵੱਡਾ ਜੂੜੇ ਦਾ ਦੂਜਾ ਹੈ। ਦੱਸ ਇੱਥੇ ਹੀ ਰਾਤ ਬਾਹਰ ਗਏ ਵੇ।
ਇੱਥੇ ਹੀ ਆ।
ਸਾਰੇ ਹੈ ਨਾ।
ਹੂੰ।
ਬੰਦੇ ਹੀ ਸਾਰੇ ਆ।
ਲੋਹੜੀ ਲਾਈ ਵੀ ਹੋਣੀ ਉਹਨਾਂ ਘਰੇ ਹਨਾ।
ਹੂੰ। ਉਹ ਕਹਿੰਦੇ ਕਿੱਥੇ ਹਨਾ ਹੁਣ ਉਹਦੇ ਵਿਆਹ ਦੀ ਲੋਹੜੀ ਵੰਡਣੀ ਸੀ।
ਆ ਮੰਮੀ ਲੱਗਦੀ।
ਅਮਰ ਨੂਰੀ ਵੀ ਗਈ ਹੋਈ ਆ।
ਗਿੱਧਾ ਪਾਉਣ।
ਹੂੰ।
ਐਨਕਾਂ ਇਹ ਮਾਂ ਦੀ ਹੈ।
ਹੂੰ।
ਇਹਦਾ ਧਿਆਨ ਬਸ ਇੱਧਰ ਹੀ ਆ। ਆ ਨਾ ਜੋ ਕਾਰਟੂਨਾਂ 'ਚ।
ਡੈਡੀ ਕਾਂ ਬਣਾਈ ਜਾਂਦੇ ਆ?
ਕਿੰਨੇ ਸੱਦੇ ਹੋਏ ਸੀ?
ਕਿਹੜਾ ਕਲਾਕਾਰ ਆਇਆ ਕੋਈ ਗਗਨ?
ਨਹੀਂ, ਇੱਕ ਤਾਂ ਉਹਨੇ ਜਿਹੜਾ ਸਮਾਧ ਵਾਲਾ ਗਿੱਧਾ ਪਾਉਂਦਾ ਮੁੰਡਾ, ਗਿੱਧਾ ਸਿਖਾਉਂਦਾ ਵਾ ਟ੍ਰੇਨਰ ਆ। ਇੱਕ ਤਾਂ ਉਹ ਆ, ਅਮਰ ਨੂਰੀ ਗਈ ਹੋਈ ਆ।
ਅੱਛਾ, ਪ੍ਰੋਗਰਾਮ ਕਰਿਆ ਵਾ ਹੈ।
ਹੂੰ। ਪਹਿਲਾਂ ਤਾਂ ਲਾਈਵ ਦਿਖਾਈ ਜਾਂਦੇ ਸੀ ਅੱਜ।
ਲਾਈਵ ਚੱਲਦਾ ਹੋਣਾ।
ਉਹਦਾ ਬਲੌਗ ਆ ਗਿਆ।